Tv news India 265 channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਧਾਰੀਵਾਲ ਦੀ ਵਾਰਡ ਨੰਬਰ 7 ਤੇ। ਤਸਵੀਰਾਂ ਤੁਹਾਨੂੰ ਪਹਿਲੇ ਦਿਖਾ ਦਿੰਦੇ ਆ, ਜਿੱਥੇ ਇੱਕ ਮਸਜਿਦ ਜਿਹੜੀ ਉਹ ਬਣਾਈ ਜਾ ਰਹੀ ਸੀ ਔਰ ਸ਼ਿਵ ਸੈਨਾ ਦੇ ਆਗੂਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ। ਵਿਰੋਧ ਉਹਨਾਂ ਨੇ ਕੀਤਾ ਸੀਗਾ ਕੁਝ ਦਿਨ ਪਹਿਲਾਂ ਅਤੇ ਸੋਸ਼ਲ ਮੀਡੀਆ ਤੇ ਖਬਰਾਂ ਵੀ ਲੱਗੀਆਂ ਸੀ ਅਤੇ ਮਸਜਿਦ ਦਾ ਕੰਮ ਜਿਹੜਾ ਸੀ ਪੁਲਿਸ ਦੀ ਦਖਲਅੰਦਾਜ਼ੀ ਦੇ ਨਾਲ ਰੋਕ ਦਿੱਤਾ ਗਿਆ ਸੀ। ਤਸਵੀਰਾਂ ਜਿਹੜੀਆਂ ਇਹ ਉਹ ਮਸਜਿਦ ਦੀਆਂ ਨੇ, ਜਿੱਥੇ ਮਸਜਿਦ ਜਿਹੜੀ ਬਣਦੀ ਪਈ ਸੀ ਔਰ ਸ਼ਿਵ ਸੈਨਾ ਦੇ ਕੁਝ ਆਗੂ ਸਨ ਜਿਨ੍ਹਾਂ ਨੇ ਇਹ ਮਸਜਿਦ ਬਣਨ ਦਾ ਵਿਰੋਧ ਕੀਤਾ ਸੀ ਔਰ ਵਿਰੋਧ ਕਰਨ ਦੇ ਨਾਲ ਉਹਨਾਂ ਨੇ ਜੋ ਪੁਲਿਸ ਨੂੰ ਇੱਕ ਲਿਖਤੀ ਸ਼ਿਕਾਇਤ ਕੀਤੀ। ਸ਼ਿਕਾਇਤ ਦੇ ਆਧਾਰ ਤੇ ਜੋ ਧਾਰੀਵਾਲ ਦੇ ਐਸਐਚਓ ਨੇ, ਉਹਨਾਂ ਨੇ ਭਾਰੀ ਭਾਰੀ ਪੁਲਿਸ ਫੋਰਸ ਦੇ ਨਾਲ ਇੱਥੇ ਪਹੁੰਚੇ ਅਤੇ ਇਸ ਮਸਜਿਦ ਦਾ ਜਿਹੜਾ ਕੰਮ ਜਿਹੜਾ ਰੁਕਵਾ ਦਿੱਤਾ। ਇੱਕ ਵਾਰੀ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵਿਖਾ ਦਿੰਦੇ ਨੇ, ਕੈਮਰਾਮੈਨ ਨੂੰ ਕਹਾਂਗਾ ਅੰਦਰ ਦੀਆਂ ਤਸਵੀਰਾਂ ਇੱਕ ਵਾਰੀ ਦਿਖਾ ਦਿੱਤੀਆਂ ਜਾਣ। ਜਿਹੜੀ ਮਸਜਿਦ ਜਿਹੜੀ ਇੱਥੇ ਪੁਰਾਣੇ ਧਾਰੀਵਾਲ ਦੇ ਵਿੱਚ ਵਾਰਡ ਨੰਬਰ 7 ਦੇ ਵਿੱਚ ਬਣ ਰਹੀ ਹੈ, ਲੈਂਟਰ ਪੈ ਚੁੱਕਾ ਹੈ। ਲੈਂਟਰ ਦੀਆਂ ਤਸਵੀਰਾਂ ਦਿਖਾ ਦਿਓ ਇੱਕ ਵਾਰੀ। ਲੈਂਟਰ ਪੈ ਚੁੱਕਾ ਹੈ ਔਰ ਮਸਜਿਦ ਜਿਹੜੀ ਆ ਕੰਮ ਰੋਕ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਜਿੱਥੇ ਵਾਰਡ ਨੰਬਰ 7 ਧਾਰੀਵਾਲ ਦੇ ਵਿੱਚ ਮਸਜਿਦ ਦਾ ਕੰਮ ਜਿਹੜਾ ਉਹ ਰੋਕ ਦਿੱਤਾ ਗਿਆ ਆ। ਕੁਝ ਦਿਨ ਪਹਿਲੇ ਇਹ ਮਸਜਿਦ ਜਿਹੜੀ ਆ
ਅਬਦੁਲ ਅਜੀਜ਼ ਦੇ ਵੱਲੋਂ
ਜੋ ਇੱਥੇ ਤਿਆਰ ਕੀਤੀ ਜਾ ਰਹੀ ਸੀ, ਬਣਵਾਈ ਜਾ ਰਹੀ ਸੀਗੀ ਔਰ ਲੈਂਟਰ ਪੈ ਗਿਆ ਸੀ ਔਰ ਕੁਝ ਧਾਰੀਵਾਲ ਦੇ ਸ਼ਿਵ ਸੈਨਾ ਦੇ ਆਗੂ ਸਨ ਜਿਨ੍ਹਾਂ ਨੇ ਇਹ ਮਸਜਿਦ ਜਿਹੜੀ ਹੈ ਉਹ ਪੁਲਿਸ ਦੀ ਦਖਲਅੰਦਾਜ਼ੀ ਨਾਲ ਕੰਮ ਰੁਕਵਾ ਦਿੱਤਾ। ਇੱਕ ਤੁਹਾਨੂੰ ਉੱਪਰੋਂ ਵੀ ਆਪਾਂ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਲੈਂਟਰ ਜਿਹੜਾ ਆ, ਲੈਂਟਰ ਪੂਰਾ ਕੰਪਲੀਟ ਹੋ ਚੁੱਕਾ ਹੈ। ਕੈਮਰਾਮੈਨ ਨੂੰ ਕਹਾਂਗੇ ਕਿ ਲੈਂਟਰ ਦਿਖਾ ਦਿੱਤਾ ਜਾਵੇ। ਲੈਂਟਰ ਜਿਹੜਾ ਵਾ ਮਸਜਿਦ ਦੇ ਉੱਪਰ ਜਿਹੜਾ ਪੈ ਚੁੱਕਾ ਆ। ਤੇ ਆਗੂਆਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਵੀ ਇਸ ਜਗ੍ਹਾ ਦੇ ਉੱਪਰ ਜਿਹੜਾ ਸੀਗਾ ਮਸਜਿਦ ਦਾ ਜਿਹੜਾ ਸੀਗਾ ਉਹ ਬਣਾਈ ਜਾ ਰਹੀ ਸੀ ਤੇ ਉਦੋਂ ਵੀ ਵਿਰੋਧ ਕੀਤਾ ਗਿਆ ਸੀ। ਵਿਰੋਧ ਕਰਨ ਦੇ ਨਾਲ ਉਦੋਂ ਵੀ ਕੋਈ ਕੋਰਟ ਕੇਸ ਦੱਸਦੇ ਆ ਕਿ ਚੱਲਿਆ ਸੀਗਾ, ਜਿਸ ਦੇ ਨਾਲ ਮਸਜਿਦ ਦਾ ਕੰਮ ਇਹ ਰੋਕ ਦਿੱਤਾ ਗਿਆ ਸੀਗਾ। ਹੁਣ ਦੁਬਾਰਾ 20 ਸਾਲ ਬਾਅਦ ਫਿਰ ਇਸ ਮਸਜਿਦ ਦਾ ਜਿਹੜਾ ਕੰਮ ਆ ਉਹ ਫਿਰ ਦੁਬਾਰਾ ਸ਼ੁਰੂ ਕੀਤਾ ਗਿਆ ਏ। ਦੱਸ ਦੇਣਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਥੇ ਜਿਹੜੀ ਪੁਲਿਸ ਆ ਧਾਰੀਵਾਲ ਤੋਂ ਪੰਜਾਬ ਪੁਲਿਸ ਜਿਹੜੀ ਉਹ ਇੱਥੇ ਲਗਾਈ ਗਈ ਆ ਕਿ ਇਸ ਮਸਜਿਦ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ। 24 ਘੰਟੇ ਵਾਸਤੇ ਇੱਥੇ ਮਤਲਬ ਕਿ ਡਿਊਟੀ ਬਦਲ ਬਦਲ ਕੇ ਜਿਹੜੇ ਮੁਲਾਜ਼ਮ ਉਹ ਤਾਇਨਾਤ ਕੀਤੇ ਗਏ ਨੇ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ। ਇਹ ਹਾਂਜੀ, ਕੀ ਨਾਮ ਹੈ ਭਾਜੀ ਆਪਣਾ?
ਮੇਰਾ ਨਾਮ ਅਭਿਜੀਤ ਸਿੰਘ ਜੀ।
ਕੀ ਮਸਲਾ ਕੀ ਸੀ ਮਸਜਿਦ ਦਾ?
ਮਸਲਾ ਭਾਜੀ ਇਦਾਂ ਵਾ, ਪਹਿਲਾਂ ਇਹਨਾਂ ਨੇ ਆਖਿਆ ਵੀ ਆਪਾਂ ਘਰ ਪਾਉਣਾ ਵਾ, ਠੀਕ ਆ ਜੀ, ਤਾਂ ਆਪਾਂ ਲੱਡੂ ਵੰਡੇ ਸਭ ਕੁਝ ਵੀ ਚਲੋ ਘਰ ਪਾਉਣਾ, ਸਾਰੇ ਆਪਾਂ ਭੈਣ ਭਰਾ ਸਭ ਇੱਕੋ ਆ, ਔਰ ਸਾਰੇ ਮਜ਼ਹਬ ਦਾ ਇੱਕੋ ਹੀ ਆ, ਠੀਕ ਆ ਨਾ। ਮੁੜ ਕੇ ਜਾਂਦਾ ਮਦਰਸੇ ਖੋਲਣਾ ਭਾਜੀ, ਮਸਜਿਦ ਮੁੜ ਕੇ ਮਦਰਸੇ ਖੋਲ ਕੇ ਤੇ ਮਾਹੌਲ ਖਰਾਬ ਕਰਨ ਵਾਲੇ ਦੋ ਗੱਡੀਆਂ ਕਾਦੀਆਂ ਤੋਂ ਮੁਸਲਮਾਨਾਂ ਦੀਆਂ ਭਰ ਕੇ ਲਿਆ, ਉੱਥੋਂ ਬੋਰਡ ਥੱਲੇ ਲਾਈਆਂ। ਫਿਰ ਉਹ ਉੱਪਰ ਕੋਠੇ ਚੜ੍ਹ ਕੇ ਕਹਿੰਦਾ ਅੱਲਾਹੂ ਅਕਬਰ, ਨਾਲ ਉੱਚੀ ਉੱਚੀ ਲਾਉਣ ਲੱਗ ਪਿਆ, ਗਲਤ ਕਰਨ ਲੱਗ ਪਿਆ।
ਆਪਾਂ। ਫਿਰ ਉਹ ਉੱਪਰੋਂ ਉਤਰਿਆ, ਥੱਲੇ ਉਤਰਿਆ ਤੇ ਕਹਿੰਦਾ ਮੈਂ ਇੱਟਾਂ ਮਾਰ ਦੇਣੀਆਂ ਜਿਹਨੇ ਲੈਂਟਰ ਡੱਕਿਆ। ਫਿਰ ਪਿੰਡ ਵਾਸੀਆਂ ਸਾਰਿਆਂ ਨੇ ਇਕੱਠੇ ਹੋ ਕੇ ਫਿਰ ਉਹਨੂੰ ਮਾਰਿਆ ਦਬਕਾ, ਫਿਰ ਭੱਜ ਗਿਆ ਤੇ ਇਸੇ ਕਰਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਭਾਜੀ।
ਫਿਰ ਪੁਲਿਸ ਸ਼ਿਕਾਇਤ ਕੀਤੀ ਹੁਣ?
ਹਾਂਜੀ, ਐਸਐਚਓ ਸਾਹਿਬ ਫਿਰ ਫੋਨ ਕੀਤਾ, ਉਸ ਵੇਲੇ ਐਸਐਚਓ ਸਾਹਿਬ ਮੌਕੇ ਤੇ ਆਏ ਤੇ ਫਿਰ ਉਹਨਾਂ ਨੇ ਡੱਕਿਆ, ਫਿਰ ਸਭ ਕੁਝ ਠੀਕ ਹੋਇਆ ਮਾਹੌਲ।
ਹੁਣ ਇੱਥੇ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰੇ, ਕੀ ਡਿਊਟੀ ਲਗਾਈ ਗਈ?
ਇਹਨਾਂ ਮੁਲਾਜ਼ਮਾਂ ਦੀ ਡਿਊਟੀ ਲੱਗ ਗਈ ਆ ਵੀ ਦਿਨ ਰਾਤ ਇਹੀ ਵਿਚਾਰੇ ਡਿਊਟੀਆਂ ਕਰਨ ਡੇ ਆ ਵੀ ਕੋਈ ਸ਼ਰਾਰਤ ਨਾ ਕਰ ਜੇ, ਕੋਈ ਬਾਹਰ ਦਾ ਬੰਦਾ ਮਾਹੌਲ ਨਾ ਖਰਾਬ ਕਰ ਦੇ।
ਕੌਣ ਬਣਾ ਕੌਣ ਰਿਹਾ ਸੀ ਮਸਜਿਦ?
ਇਹ ਕੋਈ ਮਾਡਲ ਟਾਊਨ ਤੋਂ ਗੋਪਾ ਗੋਪਾ ਵਾ, ਅਬਦੁਲ ਅਜ਼ੀਜ਼ ਨਾਮ ਉਹਦਾ। ਉਹ ਇੱਥੇ ਸਾਡੇ 1200 ਵੋਟ ਵਾ, ਇੱਥੇ ਮੋਹਤਬਰ ਬੰਦੇ ਆਪਾਂ। ਇੱਕ ਮੁਸਲਮਾਨ ਭਾਈਚਾਰਾ ਨਹੀਂ ਹੈਗਾ। ਉਹ ਬਾਹਰੋਂ ਆ ਮਾਡਲ ਟਾਊਨ ਤੋਂ, ਉਹ ਮਾਹੌਲ ਖਰਾਬ ਕਰਨ ਡਿਆ। ਪਹਿਲਾਂ ਵੀ ਇਹ ਹੋਇਆ ਇਸ ਮੇਰਾ 1998 ਵਿੱਚ 2 ਦਿਨ, 95 ਚ 2 ਦਿਨ ਸ਼ਹਿਰ ਬੰਦ ਰਿਹਾ ਸੀ ਤੇ ਉਹ ਮਹਿੰਗੀ ਹੋਣਾਂ ਦੀਆਂ ਜ਼ਮਾਨਤਾਂ ਭਾਜੀ ਹੋਣਾਂ ਦੀਆਂ ਸ਼ਹਿਰ ਨੇ ਦਿੱਤੀਆਂ ਸੀ। ਇਸ ਕਰਕੇ ਉਦੋਂ ਕੰਮ ਰੁਕਿਆ, ਫਿਰ ਦੁਬਾਰਾ 20-25 ਸਾਲ ਬਾਅਦ ਫਿਰ ਗੋਪਾ ਵਾ ਮਾਡਲ ਟਾਊਨ ਤੋਂ, ਉਹ ਮਾਹੌਲ ਖਰਾਬ ਕਰਨ ਡਿਆ ਜੀ।
ਉਦੋਂ ਕੰਮ ਰੁਕ ਗਿਆ? ਅੱਛਾ, ਹੁਣ ਫਿਰ ਬਣਾ ਰਹੇ ਸੀ?
ਫਿਰ ਬਣਾ ਰਿਹਾ ਸੀ, ਪਰ ਇੱਥੇ ਫਿਰ ਰੋਕਤੀ। ਪਹਿਲਾਂ ਇਹਨਾਂ ਨੂੰ ਘਰ ਕਿਹਾ, ਫਿਰ ਮਦਰਸੇ ਕਰਕੇ ਜਦੋਂ ਬਾਅਦ ਚ ਆਇਆ, ਫਿਰ ਮਾਹੌਲ ਖਰਾਬ ਕੀਤਾ। ਪੂਰੀ ਤਿਆਰੀ ਨਾਲ ਆਇਆ ਜੀ, ਗੱਡੀਆਂ ਲੈ ਕੇ ਪੂਰੀਆਂ ਪਿੱਛੇ ਖਿਲਾਰੀਆਂ ਵੀ ਜੇ ਰੋਕੂਗਾ ਤਾਂ ਆਪਾਂ ਪੂਰੀ 60 ਬਿੱਟ ਲਾਵਾਂਗੇ ਜੀ।
ਇੱਕ ਵਾਰੀ ਤਸਵੀਰਾਂ ਤੁਹਾਨੂੰ ਫਿਰ ਮਸਜਿਦ ਦਾ ਦਿਖਾ ਦਿੰਦੇ ਆ, ਜਿੱਥੇ ਮਸਜਿਦ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਸੀਗੀ ਔਰ ਪਿੰਡ ਵਾਸੀਆਂ ਦੇ ਕਹਿਣ ਦੇ ਮੁਤਾਬਕ ਕਿ ਇੱਕ ਹੀ ਜਿਹੜਾ ਵਾ ਮੁਸਲਮਾਨ ਜਿਹੜੇ ਭਾਈਚਾਰੇ ਦਾ ਘਰ ਆ ਤੇ ਔਰ ਉਹੀ ਇੱਥੇ ਜਿਹੜੀ ਮਸਜਿਦ ਜਿਹੜੀ ਬਣਾਈ, ਉਹਦੇ ਵੱਲੋਂ ਬਣਾਈ ਜਾ ਰਹੀ ਸੀਗੀ। ਔਰ ਸ਼ਿਵ ਸੈਨਾ ਦੇ ਆਗੂਆਂ ਦੇ ਵੱਲੋਂ ਵਿਰੋਧ ਕਰਨ ਤੇ ਇਹ ਮਸਜਿਦ ਜਿਹੜੀ ਰੋਕ ਦਿੱਤੀ ਗਈ। ਸਾਡੇ ਨਾਲ ਇੱਥੇ ਮੁਲਾਜ਼ਮ ਮੌਜੂਦ ਨੇ, ਤੁਹਾਨੂੰ ਦਿਖਾ ਦਿੰਦੇ ਆ ਕਿ ਮੁਲਾਜ਼ਮਾਂ ਦੀ ਇੱਥੇ ਡਿਊਟੀ ਲੱਗੀ ਗਈ ਆ ਕਿ ਇਸ ਮਸਜਿਦ ਦੇ ਵਿੱਚ ਕੋਈ ਵੀ ਮਤਲਬ ਕਿ ਕੋਈ ਸ਼ਰਾਰਤ ਨਾ ਕਰੇ। ਭਾਈ, ਕੀ ਨਾਂ ਜੀ ਆਪਣਾ?
ਸੂਬਾ ਸਿੰਘ।
ਹਾਂਜੀ, ਇੱਥੇ ਡਿਊਟੀ ਲੱਗੀ ਕਿਸ ਤਰ੍ਹਾਂ, ਮਤਲਬ ਕਿ ਕੀ ਕਾਰਨ ਹੈ ਡਿਊਟੀ ਲਾਉਣ ਦਾ, ਦੱਸੋ?
ਸਾਡੇ ਕਾਰਨ ਇਹ ਆ ਵੀ ਐਸਐਚਓ ਸਾਹਿਬ ਨੇ ਸਾਡੀ ਡਿਊਟੀ ਲਾਈ ਆ ਵੀ ਇੱਥੇ ਕੋਈ ਝਗੜਾ ਨਾ ਹੋਵੇ, ਕੋਈ ਗੱਲਬਾਤ ਨਾ ਹੋਵੇ, ਇਸ ਕਾਰਨ।
ਇਹ ਕੀ ਬਣਦਾ ਪਿਆ ਸੀ ਇੱਥੇ?
ਇੱਥੇ ਆ ਲੈਂਟਰ ਪਿਆ ਜੀ।
ਅੱਛਾ, ਮਤਲਬ ਕਿ ਤੁਹਾਡੀ ਡਿਊਟੀ ਲੱਗੀ ਆ ਵੀ ਇੱਥੇ ਕੋਈ ਸ਼ਰਾਰਤ ਨਾ
ਸ਼ਰਾਰਤ ਨਾ ਕਰੇ, ਬਸ ਇਹ ਕਰ।
ਕਿੰਨੀ ਦੇਰ ਦੀ ਡਿਊਟੀ ਲੱਗੀ ਇੱਥੇ?
ਇੱਥੇ ਆ 5-7 ਦਿਨ ਹੋ ਗਏ ਜੀ।
ਮਤਲਬ ਕਿ ਜਦੋਂ ਦਾ ਇੱਥੇ ਮਸਲਾ ਜਿਹੜਾ ਵਿਵਾਦ ਖੜਾ, ਉਦੋਂ ਦੀ ਡਿਊਟੀ ਤੁਹਾਡੀ ਲੱਗੀ?
ਹਾਂਜੀ, ਉਦੋਂ ਦਾ ਹੋ ਗਿਆ।
ਤੁਸੀਂ ਸੁਣਿਆ ਹੈ ਕਿ ਪੰਜਾਬ ਜਿਹੜੇ ਮੁਲਾਜ਼ਮ ਇੱਥੇ ਡਿਊਟੀ ਲੱਗੀ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਇੱਥੇ ਡਿਊਟੀ ਲੱਗੀ ਕਿ ਜਿਹੜੀ ਮਸਜਿਦ ਜਿਹੜੀ ਤਿਆਰ ਹੁੰਦੀ ਪਈ ਸੀ, ਇਹਦੇ ਵਿੱਚ ਕੋਈ ਜਿਹੜੀ ਆ ਕੋਈ ਮਤਲਬ ਕਿ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ ਔਰ ਮਾਹੌਲ ਨਾ ਵਿਗੜੇ, ਮਾਹੌਲ ਸ਼ਾਂਤ ਰਵੇ। ਔਰ ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਸੁਰੇਸ਼ ਕੁਮਾਰ।
ਕੀ ਮਸਲਾ ਸੀਗਾ?
ਮਸਲਾ ਹੈ ਜੀ, ਇਹ ਸਾਡੇ ਇੱਥੇ ਬਹੁਤ ਪਹਿਲੋਂ, 60 ਸਾਲ ਦੀ ਮੇਰੀ ਉਮਰ ਹੈ, ਇੱਕ ਸਰਦਾਰ ਜੀ ਰਹਿੰਦੇ ਹੁੰਦੇ ਸੀ, ਨਹਿਰੀ ਮਹਿਕਮੇ 'ਚ ਕੰਮ ਕਰਦੇ ਹੁੰਦੇ ਸੀ। ਉਹਨਾਂ ਨੇ ਤੂੜੀ ਵਾਲਾ ਢਾਰਾ ਹੁੰਦਾ ਸੀ, ਉੱਥੇ ਡੰਗਰ ਡੁੰਗਰ ਬੰਨ੍ਹਦੇ ਹੁੰਦੇ ਸੀ। ਤੇ ਹੈ ਕਮੇਟੀ ਦੀ ਜਗ੍ਹਾ ਵਾ, ਤੇ ਇਹ ਆ ਕੇ ਨਵਾਂ ਹੀ ਬੰਦੇ ਬੁੰਦੇ ਲਿਆ ਕੇ ਇਹਨਾਂ ਨੇ ਜੀ ਬਿਲਡਿੰਗ ਖੜ੍ਹੀ ਕਰ ਦਿੱਤੀ ਆ ਮਾਹੌਲ ਖਰਾਬ ਕਰਨ ਲਈ। ਇਹ ਸਾਡੇ ਇੱਥੇ 1200 ਵੋਟ ਆ, ਕੋਈ ਮੁਸਲਮਾਨ ਇੱਕ ਪਰਿਵਾਰ ਵੀ ਨਹੀਂ ਆ। ਇਹ ਮਾਡਲ ਟਾਊਨ ਹੈ, ਜਿਹੜਾ ਅਬਦੁਲ ਅਜ਼ੀਜ਼ ਹੈ, ਮਾਡਲ ਟਾਊਨ ਦਾ ਵਾ, ਤੇ ਪਤਾ ਨਹੀਂ ਕਿੱਥੋਂ ਕਿੱਥੋਂ ਹੋਰ ਲਿਆ ਕੇ ਇਹਨੇ ਬੰਦੇ ਤੇ ਇਹ ਫਟਾਫਟ ਜੀ ਲੋਕਾਂ ਨੂੰ ਧਮਕਾ ਕੇ ਬਿਲਡਿੰਗ ਖੜ੍ਹੀ ਕੀਤੀ ਆ।
ਹੁਣ ਮੁਲਾਜ਼ਮ ਡਿਊਟੀ ਲੱਗੀ ਕਾਹਦੇ ਲਈ?
ਇਹ ਮੁਲਾਜ਼ਮਾਂ ਦੀ ਡਿਊਟੀ ਲੱਗੀ ਕਿ ਕੋਈ ਇੱਥੇ ਬਾਹਰੀ ਸ਼ਰਾਰਤੀ ਤੱਤਵ ਆ ਕੇ ਕੋਈ ਸ਼ਰਾਰਤ ਨਾ ਕਰੇ, ਕੋਈ ਲੜਾਈ ਝਗੜੇ ਦਾ ਕੋਈ ਮਾਹੌਲ ਨਾ ਬਣੇ।
24 ਘੰਟੇ ਰਹਿੰਦੇ ਨੇ?
24 ਘੰਟੇ ਇਹ ਰਹਿੰਦੇ ਨੇ ਜੀ। ਹਾਂਜੀ।
ਤੁਹਾਨੂੰ ਪਿੰਡ ਵਾਸੀਆਂ ਨੇ ਦੱਸਿਆ ਕਿ 24 ਘੰਟੇ ਮੁਲਾਜ਼ਮ ਇੱਥੇ ਜਿਹੜੇ ਤਾਇਨਾਤ ਕੀਤੇ ਗਏ ਨੇ। ਮਸਜਿਦ ਜਿਹੜੀ ਬਣਾਈ ਜਾ ਰਹੀ ਸੀ, ਕੋਈ ਸ਼ਰਾਰਤੀ ਅਨਸਰ ਇੱਥੇ ਸ਼ਰਾਰਤ ਨਾ ਕਰੇ। ਧਾਰੀਵਾਲ ਤੋਂ TV news India 265 ਲਈ ਪੱਤਰਕਾਰ ਰਣਜੀਤ ਸਿੰਘ ਦੇ ਨਾਲ ਲਾਡਾ ਡਵਾ।